ਅੱਜ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਡੱਬਵਾਲੀ ਬ੍ਰਦਰਜ਼ ਹਾਰਸ ਸਟੇਬਲ ਤੇ। ਤੁਹਾਨੂੰ ਵਛੇਰਾ ਦਿਖਾਉਣਾ ਬਹੁਤ ਹੀ ਖੂਬਸੂਰਤ, ਦੋ ਦੰਦ। ਤੇ ਬਾਕੀ ਫਰੰਟ ਦੇ ਉੱਤੇ ਬਾਈ ਉਹਨਾਂ ਨੇ ਅੱਡਾ ਦੇਖੋ ਕਿੰਨਾ ਸੋਹਣਾ ਬਣਾਇਆ ਘੋੜੀਆਂ ਨੂੰ ਤਾਰਨ ਤੇ ਚੜ੍ਹਨ ਵਾਸਤੇ। ਬਹੁਤ ਸੋਹਣਾ ਫਾਰਮ ਬਣਾਇਆ ਹੋਇਆ ਬਾਈ। ਕਮਰੇ ਜਿਹੜੀਆਂ ਘੋੜੀਆਂ ਮਿਲਣ ਵਾਸਤੇ ਆਉਂਦੀਆਂ ਨੇ, ਉਹਨਾਂ ਵਾਸਤੇ ਪ੍ਰੋਪਰ ਵੀਰ ਉਹਨਾਂ ਨੇ ਕਮਰੇ ਬਣਾਏ ਹੋਏ ਆ, ਕਿਉਂਕਿ ਜੇ ਕਿਸੇ ਵੀਰ ਨੇ ਘੋੜੀ ਚੈੱਕ ਪਾਸ ਕਰਾ ਕੇ ਵੀ ਲਿਜਾਣੀ ਹੋਵੇ ਤਾਂ ਉਹਦਾ ਵੀਰ ਉਹਨਾਂ ਨੇ ਪੂਰਾ ਖਾਸ ਪ੍ਰਬੰਧ ਰੱਖਿਆ ਹੋਇਆ ਤੇ ਹਰ ਇੱਕ ਕਮਰੇ ਦੇ ਵਿੱਚ ਅਲੱਗ-ਅਲੱਗ ਕੈਮਰਾ ਲਾਇਆ ਹੋਇਆ, ਤਾਂ ਕਿ ਜਿਹੜਾ ਵੀ ਮਾਲਕ ਆਪਦੀ ਘੋੜੀ ਇੱਥੇ ਘੋੜੀ ਨੂੰ ਛੱਡਦਾ, ਉਹ ਆਪਦੀ ਘੋੜੀ ਦੀ ਹਰ ਟਾਈਮ ਨਿਗਰਾਨੀ ਕਰ ਸਕੇ ਕਿ ਘੋੜੀ ਨੇ ਪਾਣੀ ਪੀ ਲਿਆ, ਦਾਣਾ ਖਾ ਲਿਆ। ਸੋ ਆਜੋ ਫਿਰ ਅੱਜ ਤੁਹਾਨੂੰ ਬਾਈ ਉਹਨਾਂ ਨਾਲ ਬੁਲਾਉਣਾ, ਬਾਈ ਤਰਸੇਮ ਹੋਰਾਂ ਦੇ ਨਾਲ। ਵੀਰ ਹੋਰਾਂ ਦੇ ਜਿੰਨੇ ਵੀ ਸੰਗੀ ਸਾਥੀ ਸੀ ਸਾਰੇ ਇਕੱਠੇ ਹੋਏ ਹੋਏ ਸੀ। ਸਭ ਤੋਂ ਪਹਿਲਾਂ ਇੱਕ ਨਜ਼ਰ ਮੈਂ ਤੁਹਾਡੀ ਟਰੋਫੀਆਂ ਤੇ ਜ਼ਰੂਰ ਮਰਵਾ ਦਾਂ, ਕਿਉਂਕਿ ਦੁੱਧ ਦੰਦ ਤੇ ਦੋ ਦੰਦ ਦੇ ਵਿੱਚ ਇਸ ਵਛੇਰੇ ਨੇ ਕੋਈ ਸ਼ੋਅ ਛੱਡੀ ਹੀ ਨਹੀਂ। ਹਰ ਇੱਕ ਸ਼ੋਅ ਦੇ ਵਿੱਚੋਂ ਚੈਂਪੀਅਨ ਬਣਦਾ ਆਇਆ ਗੁਲਾਬ ਜੀ। ਪਹਿਲਾਂ ਇਸ ਦਾ ਨਾਮ ਸਰਦਾਰ ਜੀ ਸੀ ਤੇ ਹੁਣ ਇਹਦਾ ਨਾਂ ਜੀ ਗੁਲਾਬ ਜੀ। ਆ ਸਾਰੇ ਸੱਜਣ ਮਿੱਤਰ ਵੀਰ ਹੋਰਾਂ ਦੇ ਆਏ ਹੋਏ ਆ, ਇਕੱਠੇ ਹੋਏ ਆ ਜੀ ਇਸ ਖੁਸ਼ੀ ਦੇ ਮੌਕੇ ਤੇ, ਕਿਉਂਕਿ ਕੁਝ ਟਾਈਮ ਪਹਿਲਾਂ ਹੀ ਵੀਰ ਹੋਰਾਂ ਨੇ ਇਹ ਵਛੇਰਾ ਖਰੀਦਿਆ ਤੇ ਬਹੁਤ ਪਿਆਰ ਨਾਲ ਵੀਰ ਹੋਰਾਂ ਨੇ ਵਛੇਰਾ ਦਿੱਤਾ। ਵੀਰ ਹੋਰੀਂ ਸਪੈਸ਼ਲ ਤੌਰ ਤੇ ਵਿਰਦੀ ਜੀ ਦਾ ਤੇ ਬਾਈ ਭੰਡਾਲ ਸਟੱਡ ਫਾਰਮ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ। ਤੇ ਆਜੋ ਹੁਣ ਤੁਹਾਨੂੰ ਦਿਖਾ ਦਈਏ ਚੈਂਪੀਅਨ ਵਛੇਰਾ ਗੁਲਾਬ ਜੀ। ਇਹਦੀ ਸਟੱਡ ਸਰਵਿਸ ਓਪਨ ਆ ਤੇ ਮੇਰੇ ਗਏ ਤੋਂ ਵੀ ਮੈਂ ਉੱਥੇ ਦੇਖਿਆ ਦੀ ਪੰਜ ਤੋਂ ਛੇ ਘੋੜੀਆਂ ਇਹਨੂੰ ਮਿਲਣ ਵਾਸਤੇ ਆਈਆਂ ਹੋਈਆਂ ਸੀ ਤੇ ਉਸ ਦਿਨ ਵੀ ਦੋ ਘੋੜੀਆਂ ਮਿਲਾਈਆਂ ਵੀਰ ਹੋਰਾਂ ਨੇ। ਬਹੁਤ ਸੋਹਣੀ ਤੇ ਚੰਗੀ ਘੋੜੀ ਪੈ ਰਹੀ ਆ ਗੁਲਾਬ ਜੀ ਨੂੰ। ਉਮਰ ਦਾ ਅਜੇ ਨਿਆਣਾ, ਦੋ ਦੰਦ ਆ। ਬਾਕੀ ਤੁਸੀਂ ਸੁੰਬ ਵਗੈਰਾ ਦੇਖ ਲਓ, ਬਹੁਤ ਮਜ਼ਬੂਤ ਤੇ ਸੋਹਣਾ ਸੁਨੱਖਾ ਉੱਚੇ ਲੰਮੇ ਕੱਦ ਦਾ। ਤੁਹਾਨੂੰ ਅਜੇ ਅੰਡਰਵੇਟ ਹੀ ਤਾਂ ਲੱਗਦਾ ਹੋਣਾ ਕਿਉਂਕਿ ਕੱਦ ਕਰ ਰਿਹਾ ਇਹ। ਇਸ ਘੋੜੇ ਦਾ ਕੱਦ ਉਣਹੱਤਰ ਇੰਚ ਹੋਇਆ ਗਿਆ ਜੀ, ਤਕਰੀਬਨ ਇਹ ਕਹਿ ਲਓ ਵੀ ਸੱਤਰ ਤੋਂ ਪਾਰ ਕਰ ਜਾਣਾ ਜਦੋਂ ਇਹਨੇ ਘੋੜਾ ਬਣਨਾ। ਇਹਦੀ ਬਲੱਡ ਲਾਈਨ ਬਹੁਤ ਸਟਰੋਂਗ। ਕਾਕੀ ਘੋੜੇ ਦਾ ਪੁੱਤ ਆ ਗਿਆ, ਸ਼ਹਿਜ਼ਾਦ ਘੋੜੇ ਦਾ ਬੱਚਾ ਆ ਗਿਆ। ਸ਼ਹਿਜ਼ਾਦ ਪਹਿਲਾਂ ਨਾਂ ਨਗੀਨਾ ਸੀ ਸ਼ਹਿਜ਼ਾਦ ਦਾ, ਤੇ ਹੁਣ ਸ਼ਹਿਜ਼ਾਦ ਜਿਹੜਾ ਸੇਖੋਂ ਸਟੱਡ ਫਾਰਮ ਜ਼ਿਲ੍ਹੇ ਪਟਿਆਲੇ ਦੇ ਵਿੱਚ ਖੜਾ, ਉਸ ਘੋੜੇ ਦਾ ਬੱਚਾ ਇਹ। ਇਹਦੀ ਸਟੱਡ ਸਰਵਿਸ ਓਪਨ ਆ। ਬਾਕੀ ਵੀਡੀਓ 'ਚ ਅੱਗੇ ਮੈਂ ਤੁਹਾਨੂੰ ਤਿੰਨ ਚਾਰ ਘੋੜੀਆਂ ਦਿਖਾਉਣੀਆਂ ਨੇ, ਇੱਕ ਮਾਰਵਾੜੀ, ਇੱਕ ਚੰਬੀ ਤੇ ਇੱਕ ਨੁਕਰਾ ਸੈੱਟ। ਉਹ ਫੋਰ ਸੇਲ ਵੀ ਨੇ, ਤੁਸੀਂ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਜਿਸ ਕਿਸੇ ਵੀਰ ਨੇ ਗੁਲਾਬ ਜੀ ਤੋਂ ਸਟੱਡ ਸਰਵਿਸ ਲੈਣੀ ਹੋਵੇ, ਬਾਈ ਉਹਨਾਂ ਨੂੰ ਫੋਨ ਕਰ ਲਿਓ, ਤੁਹਾਨੂੰ ਹਰ ਇੱਕ ਫੈਸਿਲਿਟੀ ਮਿਲੂ, ਡਾਕਟਰੀ ਸਹੂਲਤ, ਤੁਹਾਡੀ ਘੋੜੀ ਦਾ ਰੱਖ ਰਖਾਵ, ਤੁਹਾਨੂੰ ਸਾਰੀਆਂ ਚੀਜ਼ਾਂ ਇਸ ਫਾਰਮ ਤੇ ਹਾਜ਼ਰ ਮਿਲਣਗੀਆਂ। ਆਜੋ ਫਿਰ ਤੁਹਾਡੀ ਗੱਲਬਾਤ ਕਰਾਉਣਾ ਬਾਈ ਤਰਸੇਮ ਵਿਰਕ ਤੇ ਬਾਈ ਪਵਨ ਨਹਿਰਾ ਜੀ ਨਾਲ, ਤੇ ਵੀਡੀਓ ਨਾਲ ਬਣੇ ਰਹੋ। ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਜਿਹੜੇ ਸੱਜਣ ਨਵੇਂ ਆ ਉਹ ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਬੈਠੇ ਆਪਾਂ ਡੱਬਵਾਲੀ, ਪ੍ਰੋਪਰ ਲੋਕੇਸ਼ਨ ਮੈਂ ਤੁਹਾਨੂੰ ਬਾਈ ਤਰਸੇਮ ਤੋਂ ਪੁੱਛ ਕੇ ਦਿੰਨਾ। ਤੇ ਅੱਜ ਘੋੜਾ ਤੁਹਾਨੂੰ ਦਿਖਾਉਣਾ ਗੁਲਾਬ ਜੀ। ਇਸ ਤੋਂ ਪਹਿਲਾਂ ਇਸ ਘੋੜੇ ਦਾ ਨਾਂ ਸੀ ਸਰਦਾਰ ਜੀ। ਤਕਰੀਬਨ ਜਿਹੜੇ ਰਿੰਗ ਕੰਪੀਟੀਸ਼ਨ ਯਾਰ ਦੋਸਤ ਦੇਖਦੇ ਰਹਿੰਦੇ ਆ, ਉਹਨਾਂ ਨੂੰ ਇਹ ਘੋੜੇ ਦੀ ਪਛਾਣ ਹੋਣੀ ਆ। ਤੇ ਬਾਈ ਸਾਰੇ ਭਰਾ ਜਿੰਨੇ ਵੀ ਘੋੜਿਆਂ ਵਾਲੇ ਯਾਰ ਦੋਸਤ ਇਕੱਠੇ ਹੋਏ ਹੋਏ ਅੱਜ ਤੁਹਾਨੂੰ ਜਾਨਵਰ ਵੀ ਦਿਖਾਵਾਂਗੇ ਬਾਈ ਦੇ, ਤੇ ਦੋ ਤਿੰਨ ਜਾਨਵਰ ਫੋਰ ਸੇਲ ਵੀ ਆ, ਉਹਨਾਂ ਦੀ ਮੈਂ ਪ੍ਰੋਪਰ ਡਿਟੇਲ ਲੈ ਕੇ ਦੇਵਾਂਗਾ। ਬਾਕੀ ਸਰਦਾਰ ਜੀ ਦਾ ਜੋ ਨਾਮ ਆ ਹੁਣ ਗੁਲਾਬ ਜੀ ਰੱਖਤਾ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਬਾਈ ਤਰਸੇਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ।
ਮਿਹਰਬਾਨੀ ਜੀ, ਤੁਸੀਂ ਇੱਥੇ ਚੱਲ ਕੇ ਆਏ ਇੰਨੀ ਦੂਰੋਂ, ਤੁਹਾਡਾ ਵੀ ਬਹੁਤ
ਜੀ।
ਤੁਹਾਡਾ ਵੀ ਬਹੁਤ ਬਹੁਤ
ਧੰਨਵਾਦ ਬਾਈ ਜੀ। ਹੋਰ ਕਾਇਮ ਹੋ ਬਾਈ?
ਜਮਾਂ ਹੱਕ ਹੈ ਜੀ।
ਤੇ ਵਧਾਈਆਂ ਬਾਈ, ਤੁਸੀਂ ਘੋੜਾ ਲੈ ਲਿਆ ਚੈਂਪੀਅਨ।
ਤੁਹਾਨੂੰ ਸਵਾ ਵਧਾਈਆਂ ਬਾਈ।
ਠੀਕ ਆ ਬਾਈ।
ਪਰਮਾਤਮਾ ਹੀ ਦਿੰਦਾ ਬਾਈ, ਆਪਾਂ ਤਾਂ ਕੌਣ ਲੈਣਾ।
ਹਾਂਜੀ ਹਾਂਜੀ ਬਾਈ। ਤੇ ਨਹੀਂ, ਤੁਸੀਂ ਬਹੁਤ ਟਾਈਮ ਪਹਿਲਾਂ ਵੀ ਫਿਰਦੇ ਸੀ ਬਾਈ ਕੋਈ ਚੰਗਾ ਘੋੜਾ ਲੈਣਾ ਆਪਾਂ ਨੇ, ਹਨਾ, ਤੇ ਇਹ ਪਸੰਦ ਆ ਗਿਆ ਫਿਰ ਤੁਹਾਨੂੰ?
ਇਹ ਪਸੰਦ ਆਏ ਆ ਗਿਆ ਜੀ। ਅਸੀਂ ਇਹ ਪਵਨ ਹੈ ਭਰਾ ਆਪਣਾ, ਇਹ ਅਸੀਂ ਲੰਮੇ ਸਮੇਂ ਤੋਂ ਇਕੱਠੇ ਹਾਂ।
ਅੱਛਾ ਬਾਈ।
ਅਸੀਂ ਘੋੜਾ ਦੇਖਣ ਗਏ ਸੀ ਕੋਈ ਹੋਰ।
ਹਾਂਜੀ।
ਵੀ ਐਂ ਸੀ ਵੀ ਉਹ ਘੋੜਾ ਲੈ ਲਈਏ।
ਹੂੰ ਹੂੰ।
ਅਸੀਂ ਉੱਥੇ ਗਏ, ਚਲੋ ਉਸ ਘੋੜੇ ਨਾਲ ਗੱਲਬਾਤ ਹੋਈ, ਜਿਹੜਾ ਇਹਦਾ ਸਬੱਬ ਬਣਿਆ ਇਹਨੂੰ ਲੈਣ ਦਾ।
ਅੱਛਾ ਬਾਈ।
ਉਹ ਦੇਖ ਕੇ ਚਲੋ ਥੋੜੀ ਜੀ ਪੈਸਿਆਂ ਕਰਕੇ ਥੋੜਾ ਜਿਹਾ ਐਂ ਸੀ ਵੀ ਸੈਟਿੰਗ ਨਹੀਂ ਬੈਠੀ ਰੇਟ ਦੀ।
ਹੂੰ, ਹੂੰ, ਹੂੰ।
ਉੱਥੋਂ ਅਸੀਂ ਆ ਗਏ।
ਹੂੰ।
ਮੈਂ ਇਹਨੂੰ ਮੈਂ ਕਿਹਾ ਯਾਰ ਇੱਕ ਰਾਹ ਤੇ ਇੱਥੇ ਫਾਰਮ ਪੈਂਦਾ ਪੰਡਾਲ ਸਾਹਿਬ ਦਾ, ਮੈਂ ਕਿਹਾ ਉੱਥੇ ਤੈਨੂੰ ਆ ਜਾ ਜਾਨਵਰ ਦਿਖਾਵਾਂ।
ਅੱਛਾ ਜੀ। ਹੂੰ ਹੂੰ। ਹੂੰ।
ਉੱਥੇ ਉਹਨਾਂ ਨੇ ਆ ਸਰਦਾਰ ਜੀ ਘੋੜਾ ਕੱਢ ਲਿਆ।
ਅੱਛਾ ਜੀ।
ਫਿਰ ਉਹ ਉਹ ਘੋੜੇ ਦੀ ਹਾਈਟ ਲਗਭਗ ਸਾਢੇ ਤਰੇਹਠ ਚੌਂਹਠ ਇੰਚ ਸੀ, ਇਹਦੀ ਸਾਢੇ ਉਣੱਤਰ ਇੰਚ ਹੈ ਜੀ।
ਅੱਛਾ ਜੀ। ਹੂੰ ਹੂੰ।
ਫਿਰ ਉਹ ਘੋੜਾ ਦੇਖ ਕੇ ਆਂਦਾ ਯਾਰ ਘੋੜਾ ਤਾਂ ਆਪਾਂ ਆਹ ਲਈਏ, ਹਾਂ।
ਅਬ ਲੈਣਾ ਸਿਰੇ ਦਾ ਹੀ ਲਈਏ।
ਫਿਰ ਪਵਨ ਇਹ ਕਹਿੰਦਾ ਯਾਰ ਆਹ ਘੋੜੇ ਦੀ ਆਪਾਂ ਗੱਲ ਕਰਾਂਗੇ।
ਅੱਛਾ।
ਫਿਰ ਉਹਨਾਂ ਨੂੰ ਪੁੱਛਿਆ ਦੱਸਿਆ, ਫਿਰ ਉਹਨਾਂ ਨੇ ਕੇਰਾਂ ਤਾਂ ਕਹਿਤਾ ਵੀ ਨਹੀਂ।
ਹੂੰ। ਹੂੰ।
ਫਿਰ ਅਸੀਂ ਕੋਈ ਵਿੱਚ ਬੰਦੇ ਪਾ ਕੇ ਫੋਰਸ ਕਰ ਕੁਰ ਕੇ ਅਸੀਂ ਕਿਹਾ ਜੀ ਸਾਨੂੰ ਘੋੜਾ ਦਿਓ, ਅਸੀਂ ਤਾਂ ਨਵੇਂ ਬੰਦੇ ਹਾਂ ਤੇ ਸ਼ੌਂਕ ਨਾਲ ਅਸੀਂ ਤਾਂ ਸੇਵਾ ਕਰਨੀ ਹੈ ਜੀ।
ਅੱਛਾ ਬਾਈ। ਅੱਛਾ ਜੀ। ਹੂੰ ਹੂੰ।
ਫਿਰ ਉਹ ਕਹਿੰਦੇ ਵੀ ਚਲੋ।
ਠੀਕ ਆ ਵੀਰੇ।
ਉਹਨਾਂ ਨਾਲ ਸੈਟਿੰਗ ਬੈਠ।
ਬਿਲਕੁਲ ਜੀ। ਫਿਰ ਇਹਦਾ ਨਾਂ ਤੁਸੀਂ ਸਰਦਾਰ ਜੀ ਤੋਂ ਗੁਲਾਬ ਜੀ ਰੱਖਤਾ ਬਾਈ?
ਹਾਂਜੀ।
ਅੱਛਾ।
ਇਹ ਬਸ ਤੁਹਾਡੇ ਥਰੂ ਹੀ ਹੋਇਆ ਜੀ।
ਅੱਛਾ ਜੀ।
ਇਹ ਅੱਜ ਬਸ ਸਰਦਾਰ ਜੀ ਤੋਂ- ਹਾਂ।
ਅੱਜ ਇਹ ਦੱਸਣ ਲੱਗੇ ਹੋ। ਠੀਕ ਆ ਬਾਈ।
ਗੁਲਾਬ ਜੀ ਨਾਲ।
ਤੇ ਇਹਦੀ ਆਪਾਂ ਬਾਈ ਬਲੱਡ ਲਾਈਨ ਦੀ ਗੱਲ ਜ਼ਰੂਰ ਕਰੀਏ ਜੀ, ਤੇ ਸ਼ੋਅ ਵੀ ਕਾਫੀ ਜਿੱਤਿਆ ਹੋਇਆ।
ਹਾਂ, ਇਹ ਪੰਜ ਸ਼ੋਆਂ ਦਾ ਚੈਂਪੀਅਨ ਹੈ ਜੀ।
ਠੀਕ ਆ ਬਾਈ।
ਪੰਜਾਂ 'ਚ ਹੀ ਫਸਟ ਹੈ ਜੀ।
ਅੱਛਾ ਵੀਰੇ।
ਜਿਵੇਂ ਇੱਕ ਸਾਰੰਗ ਖੇੜਾ ਫਸਟ ਸੀ ਜੀ।
ਹਾਂਜੀ। ਹਾਂਜੀ ਹਾਂਜੀ।
ਦੁੱਧ ਦੰਦ ਜੀ, ਹਨੂਮਾਨਗੜ੍ਹ ਸ਼ੋਅ ਤੋਂ ਫਸਟ ਸੀ, ਫਰੀਦਕੋਟ ਸ਼ੋਅ ਤੋਂ ਫਸਟ ਸੀ, ਲੁਧਿਆਣਾ ਇੰਪਾਇਰ ਸ਼ੋਅ ਤੋਂ ਫਸਟ ਸੀ, ਮੁਕਤਸਰ ਸਾਹਿਬ ਤੋਂ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਵੀਰੇ। ਤੇ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਬਾਈ ਆਪਾਂ।
ਬਲੱਡ ਲਾਈਨ ਇਹ ਬਾਈ ਇਹ ਆਪ ਹੈਗਾ ਜੀ ਸ਼ਹਿਜਾਦ, ਦਲਸ਼ੇਰ ਕਾਕੀ ਦਾ ਪੋਤਾ ਆ ਗਿਆ ਜੀ।
ਹਾਂ, ਉਹ ਮੇਰੇ ਗਵਾਂਢ ਦਾ ਘੋੜਾ ਸ਼ਹਿਜਾਦ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਦੋਂ ਪਹਿਲਾਂ ਬਾਈ ਸ਼ਿੰਦੇ ਕੋਲ ਵੀ ਰਿਹਾ ਘੋੜਾ।
ਹਾਂਜੀ ਹਾਂਜੀ ਹਾਂਜੀ।
ਬੈਬਲ ਵੀ ਰਿਹਾ ਘੋੜਾ ਹਨਾ, ਬਹੁਤ ਚੰਗਾ ਘੋੜਾ ਉਹ ਵੀਰੇ। ਹੂੰ।
ਇਹ ਉਹਦਾ ਬੱਚਾ ਹੈ, ਦਲਸ਼ੇਰ ਕਾਕੀ ਦਾ ਪੋਤਾ ਹੈ, ਫਿਰ ਉਹ ਤੁਹਾਨੂੰ ਪਿ- ਪਿੱਛੇ ਲਾਈਨ ਹਾਂਜੀ ਹਾਂਜੀ।
ਠੀਕ ਹੈ। ਹਾਂ ਹਾਂ, ਅਰਜਨ ਵਾਲੀ ਲਾਈਨ ਚੋਂ ਆ ਗਿਆ ਜੀ। ਹੂੰ।
ਤੇ ਮਦਰ ਜਿਹੜੀ ਇਹਦੀ ਹੈਗੀ ਆ ਉਹ ਉਹ ਵੀ ਚੈਂਪੀਅਨ ਹੈ ਜੀ, ਉਹਦਾ ਛਿਆਹਠ ਇੰਚ ਕੱਦ ਸੀ।
ਇਹਦੀ ਮਾਂ ਦਾ ਬਾਈ?
ਹਾਂ, ਇਹ ਉਹ ਰੂਬੀ ਘੋੜੀ ਦਾ ਨਾਂ ਸੀਗਾ ਤੇ ਉਹ ਚੈਂਪੀਅਨ ਆ ਉਹ ਵੀ ਘੋੜੀ, ਤੇ ਉਹ ਹਾਥੀ ਦੀ ਹੈ ਜੀ।
ਅੱਛਾ ਅੱਛਾ ਬਾਈ। ਉਹ ਹਾਥੀ ਦੀ ਆ ਗਿਆ, ਸੁਲਤਾਨ ਦਾ ਆ ਗਿਆ।
ਹਾਥੀ ਫਿਰ ਉਹ ਭਾਗਸਰ ਵਾਲੇ ਸੁਲਤਾਨ ਦਾ ਤੇ ਸੁਲਤਾਨ ਉਹ ਮਹੰਤਾਂ ਵਾਲੇ ਘੋੜੇ ਦਾ, ਦੋਨੇ ਪਾਸਿਓਂ ਹੀ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਨੁਕਰਾ ਹੋ ਗਿਆ ਜੀ।
ਹੂੰ ਹੂੰ ਸਫਾਈ ਬਹੁਤ ਆ ਬਾਈ ਇਹਨਾਂ 'ਚ, ਜਿਵੇਂ ਹੁਣ ਕਾਕੀ ਵੀ ਬਹੁਤ ਸਾਫ਼ ਬਰੀਡਿੰਗ ਕੀਤੀ ਆ। ਉਹਦੇ ਬਾਅਦ ਸ਼ਹਿਜ਼ਾਦ ਵੀ ਬਹੁਤ ਸ਼ੋਅ ਜਿੱਤਿਆ, ਉਹਦਾ ਉਹਦਾ ਵੀ ਨਾਂ ਚੇਂਜ ਕੀਤਾ, ਮੈਨੂੰ ਲੱਗਦਾ ਪਹਿਲਾਂ ਉਹਦਾ ਨਾਂ ਨਗੀਨਾ ਰੱਖਿਆ ਹੋਇਆ ਸੀ,
ਨਗੀਨਾ ਸੀ ਪਹਿਲਾਂ ਨਾਮ, ਹਾਂਜੀ।
ਨਗੀਨਾ ਸੀ।
ਤੇ ਪਿਓ ਤੇ ਪੁੱਤ ਦਾ ਦੋਵਾਂ ਦਾ ਜਗ੍ਹਾ ਬਦਲ ਕੇ ਨਾਮ ਚੇਂਜ ਹੋਇਆ ਬਾਈ।
ਹਾਂ, ਨਾਮ ਚੇਂਜ ਹੋ ਗਿਆ ਜੀ।
ਠੀਕ ਆ ਬਾਈ। ਤੇ ਹੁਣ ਉਮਰ ਕਿੰਨੀ ਆ ਬਾਈ ਘੋੜੇ ਦੀ ਆਪਣੇ ਦੀ?
ਆਹ ਅੱਠ ਤਰੀਕ ਜਿਹੜੀ ਆਉਣੀ ਹੈ ਜੀ, ਇਹਨੂੰ ਚੌਂਤੀ ਮਹੀਨਿਆਂ ਦਾ ਹੋ ਜਾਣਾ ਜੀ।
ਹਾਂਜੀ। ਅੱਛਾ ਜੇ ਦੋ ਦੋ ਦੰਦ ਆ ਜੇ ਇਹ ਜੀ?
ਹਾਂਜੀ ਹਾਂਜੀ
ਠੀਕ ਆ ਜੀ, ਦੋ ਦੰਦ ਵਛੇਰਾ ਹੀ ਆ ਜੇ ਤਾਂ।
ਹਾਂਜੀ।
ਹਾਂਜੀ ਹਾਂਜੀ।
ਬਾਈ ਕਿੰਨੀ ਕੁ ਉਮੀਦ ਹੋਰ ਲੱਗਦੀ ਆ ਤਰਸੇਮ ਕੱਦ ਕਰ ਜੂਗਾ?
ਬਾਕੀ ਤਾਂ ਆਪਣੇ ਤੋਂ ਸੀਨੀਅਰ ਤੇ ਉਮਰ ਦਰਾਜ ਬੰਦੇ ਬਹੁਤ ਆ, ਵੀਡੀਓ ਵੇਖਦੇ, ਉਹਨਾਂ ਨੇ ਅੰਦਾਜ਼ਾ ਹੀ ਲਾ ਦੇਣਾ।
ਹਾਂਜੀ ਹਾਂਜੀ
ਪਰ ਸਾਨੂੰ ਜਿੰਨੀ ਕੁ ਸਾਨੂੰ ਨੌਲੇਜ ਆ ਜਾਂ ਹੁਣ ਤੁਹਾਡੇ ਵਰਗੇ ਮਿੱਤਰ ਭਰਾ ਜਿਵੇਂ ਆਉਂਦੇ ਆ, ਉਹ ਦੋ ਢਾਈ ਇੰਚ ਦੀ ਤਾਂ ਦੋ ਇੰਚ ਤਾਂ ਘੱਟੋ ਘੱਟ ਹੀ ਆਂਦੇ, ਢਾਈ ਤੱਕ ਵੀ ਕਹਿੰਦੇ ਆ ਵੀ ਸੇਵਾ ਸੰਭਾਲ ਵਧੀਆ ਹੋਈ ਤਾਂ ਢਾਈ ਇੰਚ ਤੱਕ।
ਹਾਂਜੀ ਹਾਂਜੀ ਹਾਂ ਕਰੇ ਜਾਊਗਾ। ਹਾਂ ਹੂੰ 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 ਬਿਲਕੁਲ। ਬਾਕੀ ਇਹ ਮਜ਼ਬੂਤ ਬਹੁਤ ਆ ਬਾਈ, ਤਾਂ ਮੈਂ ਸੁੰਬ ਸੰਭ ਦੇਖਿਆ ਬਹੁਤ।
ਬਾਕੀ ਹਾਂ, ਫਿਰ ਉਹ ਲਾਈਨ ਆ ਗਈ ਫਿਰ ਬਾਈ ਉਹਦੇ ਵਾਲੀ ਮਿੰਟੂ ਵਾਲਾ ਬਲੱਡ ਆ ਗਿਆ ਤੇ ਫਿਰ ਉਹਦਾ ਕਰਕੇ ਮਜ਼ਬੂਤੀ, ਫਿਰ ਹਾਥੀ ਵੀ ਮਜ਼ਬੂਤ ਸੀ।
ਹੂੰ ਹੂੰ ਹਾਂ ਹੂੰ ਜਿਵੇਂ ਮਜ਼ਬੂਤ ਸੀ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਮੈਂ ਕਿਹਾ ਬਾਈ ਥੋੜਾ ਜਿਹਾ ਘੋੜਾ ਤੁਸੀਂ ਵੀ ਪਹਿਲਾਂ ਨਾਲੋਂ ਲਿੱਸਾ ਕਰ ਗਿਆ, ਤੂੰ ਕਿਹਾ ਬਾਈ ਬਦਨ ਜੇ ਵਾਂਗੂ ਪੈ ਰਿਹਾ, ਜਿੰਨਾ ਟਾਈਮ ਘੋੜਾ ਕੱਦ ਕਰਦਾ ਛੇਤੀ ਮਤਲਬ ਵੀ ਸਰੀਰ ਨੂੰ ਭਰਦਾ ਵੀ ਨਹੀਂ, ਰਾਜੀ ਵੀ ਨਹੀਂ ਹੁੰਦਾ ਬਾਈ।
ਹਾਂਜੀ। ਹਾਂ, ਭਰਦਾ ਵੀ ਆ ਕੁਛ ਬਾਈ, ਘੋੜੀਆਂ ਵੀ ਲਗਾਤਾਰ ਪੈ ਗਈਆਂ ਜੀ।
ਠੀਕ ਆ ਬਾਈ, ਘੋੜੀ ਵਧੀਆ ਮਿਲੀ ਜਾਂਦੀ ਘੋੜੇ ਤੋਂ।
ਹਾਂ, ਅਠਾਰਾਂ ਉੱਨੀ ਘੋੜੀਆਂ, ਉੱਨੀ ਸੌਰੀ ਆ ਇੱਕੀ ਘੋੜੀਆਂ ਹੋ ਗਈਆਂ ਜੀ ਦੋ ਅੱਜ।
ਅੱਛਾ, ਅੱਜ ਵੀ ਮਲਾਈ ਆ ਘੋੜੀ ਤੱਕ ਤੁਸੀਂ ਨੇ?
ਅੱਜ ਦੋ ਮਿਲਾਈਆਂ ਜੀ,
ਬਸ ਦੋ ਮਿਲੇ।
ਅੱਜ ਦੋ ਮਲਾਈਆਂ ਨੇ।
ਦੋ ਕੱਲ੍ਹ ਨੂੰ ਫੇਰ ਹੈ ਜੀ।
ਠੀਕ ਆ ਬਾਈ। ਤੇ ਹੁਣ ਫੀਸ ਕਿੰਨੀ ਲੈ ਰਹੇ ਆਪਾਂ ਬਾਈ?
ਫੀਸ ਇਕੱਤੀ ਹਜ਼ਾਰ ਹੈ ਜੀ।
ਇਕੱਤੀ ਹਜ਼ਾਰ ਰੁਪਏ। ਤੇ ਮਾਣ ਤਾਣ ਜਿਵੇਂ ਆਪਾਂ ਕਹਿੰਦੇ ਨੇ ਘੋੜਿਆਂ ਵਾਲੇ ਹੋ ਜਾਂਦਾ ਬਾਈ ਵਿੱਚੋਂ?
ਮਾਨ ਤਾਨ ਤਾਂ ਦੇਖੋ ਜੀ, ਹੁਣ ਛੋਟੇ ਜ਼ਿਮੀਂਦਾਰ ਵੀ ਆਉਂਦੇ ਆ ਜੀ, ਦੂਰੋਂ ਵੀ ਆਉਂਦੇ ਆ, ਤੇ ਅਸੀਂ ਮਾਨ ਤਾਨ ਕਰ ਦਿੰਦੇ ਹਾਂ ਜੀ।
ਅੱਛਾ ਵੀਰੇ। ਹਾਂ ਹਾਂ ਕਰ ਦਿੰਦੇ ਹੋ ਵਧੀਆ।
ਹਾਂਜੀ।
ਠੀਕ ਆ ਬਾਈ। ਤੇ ਜਿਵੇਂ ਬਾਈ ਇੱਕ ਅਕਸਰ ਤੁਹਾਡੇ ਨਾ ਕਮਰੇ ਵਗੈਰਾ ਬਹੁਤ ਸੋਹਣੇ ਬਣੇ ਹੋਏ ਆ ਫਾਰਮ ਦੇ, ਮੈਂ ਦੇਖੇ ਨੇ, ਜਿਵੇਂ ਕਿ ਇਹ ਆਊਟ ਆਫ ਸਟੇਟ ਦੀਆਂ ਜਿਹੜੀਆਂ ਘੋੜੀਆਂ ਹੁੰਦੀਆਂ ਨੇ, ਅਗਲੇ ਨੂੰ ਐਂ ਹੁੰਦਾ ਯਾਰ ਅਸੀਂ ਫੀਸ ਵੀ ਦੇਵਾਂਗੇ, ਜੇ ਜੰਪ ਲਵਾ ਕੇ ਅਸੀਂ ਵਾਪਸ ਲੈ ਗਏ, ਬਾਈ ਚਾਂਸ ਘੋੜੀ ਖਾਲੀ ਰਹਿ ਗਈ, ਵੀ ਸਾਨੂੰ ਉਨੀ ਉਹ ਫੀਸ ਪਈ ਆ, ਉਨੀ ਸਾਨੂੰ ਖਰਚਾ ਪੈ ਜੂ।
ਤੇ ਹਾਂਜੀ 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 ਜੀ।
ਆਪਣੇ ਰੱਖ ਰਖਾਵ ਦਾ ਹੈਗਾ ਫਾਰਮ ਤੇ?
ਆਪਾਂ ਜੀ ਪੂਰਾ ਘੱਟੋ ਘੱਟ ਪੰਦਰਾਂ ਘੋੜੀਆਂ ਦਾ ਸਟੇਬਲ ਬਣਾਏ ਹੋਏ ਆ, ਤੇ ਸਾਰੇ ਕਮਰਿਆਂ 'ਚ ਅੱਡੋ ਅੱਡੀ ਕੈਮਰੇ ਲੱਗੇ ਹੋਏ ਆ।
ਅੱਛਾ ਜੀ। ਅੱਛਾ ਜੀ।
ਤੇ ਆਪਾਂ ਜੇ ਕੋਈ ਭਰਾ ਕਹਿੰਦਾ ਵੀ ਮੈਂ ਆਪਦੀ ਘੋੜੀ ਘਰੇ ਬੈਠ ਕੇ ਦੇਖਣਾ ਚਾਹੁੰਦਾ, ਉਹਨੂੰ ਉਸ ਕੈਮਰੇ ਦਾ ਐਪਲੀਕੇਸ਼ਨ ਡਾਊਨਲੋਡ ਕਰਕੇ ਪਾਸਵਰਡ ਦੇ ਦਿੰਦੇ ਆ ਜੀ, ਤੇ ਘਰੇ ਬਹਿ ਕੇ ਦੇਖੋ।
ਹੂੰ ਠੀਕ ਹੈ ਜੀ।
ਸਾਡੇ ਕੋਲ ਘੋੜੀਆਂ ਆਈਆਂ ਵੀ ਆ, ਗੰਗਾਨਗਰੋਂ ਆਈਆਂ, ਇੱਧਰੋਂ ਬਠਿੰਡੇ ਸਾਈਡੋਂ ਆਈਆਂ ਜੀ।
ਹੂੰ
ਉਹ ਕਹਿੰਦੇ ਬਈ ਅਸੀਂ ਤਾਂ ਚੈੱਕ ਪਾਸ ਕਰਾ ਕੇ ਹੀ ਲੈ ਕੇ ਜਾਵਾਂਗੇ, ਤੇ ਆਪਾਂ ਉਹਨਾਂ ਨੂੰ ਸਟੇਬਲ ਵਾਸਤੇ ਪੂਰੀ ਵਿਵਸਥਾ ਕੀਤੀ ਹੋਈ ਹੈ ਬਾਈ।
ਹਾਂਜੀ। ਹੂੰ
ਵੀ ਆਪਣਾ ਉਹ ਪ੍ਰੋਪਰ ਉਹਦੇ 'ਤੇ ਕੈਮਰਾ ਲੱਗਿਆ ਹੋਇਆ ਜੀ, ਬੰਦੇ ਨੂੰ ਆਪਦੇ ਘਰੇ ਦੇਖ ਕੇ
ਹਾਂ
ਆਪਦੇ ਘਰੇ ਬਹਿ ਕੇ।
ਨਿਗਰਾਨੀ ਹੇਠ ਆਪਦੀ ਘੋੜੀ ਰੱਖ ਸਕਦਾ ਜੀ।
ਹਾਂ, ਕਿਉਂਕਿ ਬਾਈ ਇਹ ਹਰ ਇੱਕ ਦੇ ਘੋੜਾ ਨਜ਼ਦੀਕ ਹੁੰਦਾ ਦਿਲ ਦੇ, ਹਨਾ, ਘੋੜੀਆਂ ਬਹੁਤ ਪ੍ਰੇਮ ਨਾਲ ਰੱਖੀਆਂ ਹੁੰਦੀਆਂ ਨੇ।
ਹਾਂਜੀ,
ਅਗਲੇ ਹੁੰਦਾ ਆਪਾਂ ਯਾਰ ਬਗਾਨੀ ਜਗ੍ਹਾ ਤੇ ਛੱਡਿਆ ਏ, ਪਤਾ ਨਹੀਂ ਟਾਈਮ ਤੇ ਦਾਣਾ
ਬਿਲਕੁਲ ਬਿਲਕੁਲ।
ਬਿਲਕੁਲ ਜੀ।
ਪਊ ਜਾਂ ਪਾਣੀ ਪੀਊ ਸਾਡਾ ਜਾਨਵਰ ਕਿ ਨਹੀਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਦੋਂ ਇੱਕ ਕੈਮਰੇ 'ਚ ਬੰਦਾ ਦੇਖ ਲੈਂਦਾ ਸੰਤੁਸ਼ਟੀ ਹੋ ਜਾਂਦੀ ਹੈ।
ਹਾਂ, ਘਰੇ ਬੈਠਾ ਦੇਖ ਸਕਦਾ ਬਾਈ ਉਹ।
ਹਾਂ ਬਈ ਸੰਤੁਸ਼ਟੀ ਹੋ ਜਾਂਦੀ ਹੈ ਵੀ ਬੰਦੇ ਨੂੰ, ਹਾਂ ਵੀ ਭਾਈ ਮੇਰੇ ਜਾਨਵਰ ਨੇ ਦਾਣਾ ਖਾ ਲਿਆ, ਪਿਸ਼ਾਬ ਵੀ ਕਰ ਲਿਆ, ਲਿੱਦ ਵੀ ਕਰ ਲਈ, ਹਨਾ, ਉਹ ਚੀਜ਼ ਦਾ ਫਰਕ ਰਹਿੰਦਾ ਬਾਈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਬਾਕੀ ਬਾਈ ਇੱਕ ਆਪਣੀ ਐਂ ਵੀ ਕੋਸ਼ਿਸ਼ ਰਹਿੰਦੀ ਹੈ, ਕਿਉਂਕਿ ਘੋੜੇ ਆਪਾਂ ਐ ਨਹੀਂ ਆਂਦੇ ਫਿਰ ਕਈ ਵਾਰੀ ਘੋੜੀ ਦਾ ਹਰੇਕ ਵਾਰੀ ਐਂ ਨਹੀਂ ਵੀ ਹਰੇਕ ਘੋੜੇ ਤੋਂ ਨਾਲ ਦੀ ਨਾਲ ਉਹ, ਜਿਵੇਂ ਪਹਿਲਾਂ ਅਸੀਂ ਗੇੜੇ ਲਾਉਂਦੇ ਰਹੇ ਹਾਂ ਹਨਾ, ਫਿਰ ਉਹ ਟਰੱਕੀ ਦੀਆਂ ਕਿਰਾਇਆ ਭਾੜਾ ਉਹ ਬੰਦੇ ਨੂੰ ਉਹ ਕਰ ਦਿੰਦਾ ਜੀ।
ਹੂੰ ਹੂੰ ਕਨਸੀਵ ਹੋ ਜੇ। ਹੂੰ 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 ਔਖਾ ਕਰਦਾ ਬਾਈ।
ਆਪਾਂ ਇੱਕ ਐਂ ਵੀ ਰੱਖਿਆ ਹੋਇਆ ਜੀ, ਜਿਵੇਂ ਘੋੜੀ ਕਿਸੇ ਦੀ ਘੋੜੀ 'ਚ ਦਿੱਕਤ ਨਾ ਹੋਵੇ, ਵੀ ਘੋੜੀ 'ਚ ਇਨਫੈਕਸ਼ਨ ਨਾ ਹੋਵੇ ਜਾਂ ਕੋਈ ਓਵਰੀ ਘੱਟ ਕੰਮ ਕਰਦੀ ਹੋਵੇ ਜਾਂ ਕੋਈ ਘੋੜੀ 'ਚ ਇਹੋ ਜਿਹੀ ਦਿੱਕਤ ਨਾ ਹੋਵੇ।
ਹੂੰ ਠੀਕ ਹੈ ਵੀਰੇ। ਹੂੰ
ਨਹੀਂ ਬਾਕੀ ਆਪਾਂ ਨੂੰ ਐਂ ਜੰਪਾਂ ਜੰਪਾਂ ਦਾ ਕੋਈ ਨਹੀਂ ਜੀ, ਦੋ ਵਾਰੀ ਚਾਰ ਵਾਰੀ ਜੰਪ ਗੱਭ ਕਰਾ ਕੇ ਹੀ ਦੇਵਾਂਗੇ
ਅੱਛਾ ਜੀ, ਵੀ ਛੱਡ ਦਿੰਦੇ ਘੋੜਾ ਬਾਈ,
ਗੱਭ ਕਰਾ ਕੇ ਹੀ ਦੇਵਾਂਗੇ ਜੀ।
ਜੀ।
ਨਾਲੇ ਨਵਾਂ ਵਛੇਰਾ ਬਾਈ ਅਜੇ ਤਾਂ ਇਹ ਹਨਾ,
ਹਾਂਜੀ ਹਾਂਜੀ।
ਹਾਂਜੀ,
ਤੇ ਸਰੀਰ ਬਣਤਰ ਬਹੁਤ ਮਜ਼ਬੂਤ ਆ ਜੇ ਇਹਨੇ। ਅਜੇ ਤੋਰ ਲਿਆ ਕਿ ਨਾ ਬਾਈ? ਸਵਾਰੀ ਸਵੂਰੀ ਪਾ ਲਿਆ ਤਰਸੇਮ?
ਨਹੀਂ, ਹਜੇ ਨਹੀਂ ਪਾਇਆ ਜੀ।
ਹਜੇ ਨਹੀਂ ਪਾਈ।
ਅੱਛਾ, ਅਜੇ ਨਹੀਂ ਪਾਇਆ। ਹੁਣ ਜਿਵੇਂ ਅੱਗੇ ਦਿਨ ਸੋਹਣੇ ਆ ਗਏ, ਹੁਣ ਪਾਉਂਗੇ ਸਵਾਰੀ ਬਾਈ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਠੀਕ ਆ, ਠੀਕ ਆ ਵੀਰੇ। ਤੇ ਬਾਕੀ ਹੋਰ ਕਿੰਨੇ ਜਾਨਵਰ ਨੇ ਟੋਟਲ ਆਪਣੇ ਫਾਰਮ ਤੇ ਬਾਈ?
ਟੋਟਲ ਹੁਣ ਕੁਛ ਬਾਹਰੋਂ ਮਿਲਣ ਵਾਲੀਆਂ ਵੀ ਹੈ ਪੰਜ ਛੇ ਘੋੜੀਆਂ ਜੀ, ਅਤੇ ਆਪਣੇ ਆਪ ਦੇ ਕੋਲੇ ਅੱਠ ਕੁ ਜਾਨਵਰ ਹੈ।
ਅੱਛਾ, ਮਿਲਣ ਵਾਲੀਆਂ ਹੀ ਨੇ। ਹੂੰ ਅੱਠ ਜਾਨਵਰ ਆਪਣੇ।
ਹਾਂ
ਠੀਕ ਆ। ਉਹ ਫਿਰ ਜਿਹੜੀਆਂ ਬਾਈ ਪੰਜ ਛੇ ਆਈਆਂ ਹੋਈਆਂ ਨੇ, ਵੀ ਐਵੇਂ ਪੰਜ ਚਾਰ ਦਿਨ ਰਹਿੰਦੀ ਹੁੰਦੀਆਂ ਕੁਛ ਘੋੜੀ, ਕਿ ਚੈੱਕ ਪਾਸ ਹੋ ਕੇ ਜਾਣਗੀਆਂ ਸਾਰੀਆਂ ਜੀ?
ਹਾਂਜੀ। ਨਹੀਂ, ਸਾਰੀਆਂ ਨਹੀਂ ਜਾਂਦੀਆਂ ਬਈ ਚੈੱਕ
ਤਿੰਨ
ਅੱਛਾ ਜੀ।
ਪਾਸ ਹੋ ਕੇ।
ਚਾਰ ਘੋੜੀਆਂ ਜੀ ਚੈੱਕ ਪਾਸ ਹੋਣ ਵਾਸਤੇ।
ਅੱਛਾ, ਉਹ ਚੈੱਕ ਪਾਸ ਹੋ ਕੇ ਜਾਣਗੇ ਉਰੋਂ ਜੀ।
ਹਾਂਜੀ
ਹਾਂ, ਉਹ ਪੱਕੀਆਂ।
ਉਹਦਾ ਬਾਈ ਕੀ ਚਾਰਜ ਲੈਂਦੇ ਹੋ ਚੈੱਕ ਪਾਸ ਕਰਾਈ ਦਾ ਜੀ?
ਉਹ ਚਾਰ ਸੌ ਰੁਪਏ ਪਰ ਡੇ ਜੀ।
ਪਰ ਡੇ। ਅੱਛਾ, ਤੁਸੀਂ ਦਿਨਾਂ ਦੇ ਹਿਸਾਬ ਨਾਲ ਰੱਖ ਲਿਆ ਜੀ ਕੰਮ।
ਹਾਂ।
ਠੀਕ ਆ, ਵੀ ਭਾਵੇਂ ਚਾਲੀ ਦਿਨਾਂ ਦੇ ਚੈੱਕ ਹੋ ਜੇ, ਪੰਜਾਹ ਦਿਨਾਂ ਦੇ ਜਾਂ ਜਿਵੇਂ ਵੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ। ਤੇ ਇੱਕ ਹਾਂ ਉਹ ਖਾਂਦੀ ਆ ਇਹਨਾਂ ਦਾ।
ਫਿਰ ਇੰਨਾ ਘੋੜੀ ਖਾ ਜਾਂਦੀ ਹੈ ਜੀ, ਅਗਲੇ ਨੂੰ ਵੀ ਨਹੀਂ ਫਰਕ ਪੈਂਦਾ ਜੀ, ਅਗਲੇ ਦਾ ਉਹਨਾਂ ਕੀ ਟਰੱਕੀ ਦਾ ਲੱਗ ਜਾਂਦਾ ਜੀ।
ਹੂੰ ਇਹ ਵੀ ਸਹੀ ਹੈ ਗੱਲ। ਤੇ ਇੱਕ ਆਪਾਂ ਨੇ ਬਾਈ ਬਹੁਤ ਚੰਗੀ ਘੋੜੀ ਦੇਖੀ ਹੈ ਜੀ, ਬਾਡੀਦਾਰ ਨੁਕਰੀ, ਤੇ ਉਹਦੀ ਕੀ ਡਿਟੇਲ ਆ ਬਾਈ?
ਹਾਂਜੀ। ਉਹ ਅਲਵੰਦ ਦੀ ਹੈ ਜੀ ਆਪ।
ਮਲੂਕੇ ਵਾਲੇ ਦੀ ਜੀ।
ਹਾਂਜੀ।
ਠੀਕ ਆ ਬਾਈ,
ਅਤੇ ਸ ਪੈਂਹਠ ਦੇ ਮਤਲਬ ਵਾਟਰ ਸਕੇਲ ਪੈਂਹਠ ਇੰਚ ਉਹਦੀ ਹਾਈਟ ਹੈ ਅਤੇ ਚਾਰ ਦੰਦ ਹੈ ਜੀ ਮੂੰਹ 'ਚੋਂ, ਅਤੇ ਉਹ ਹੁਣ ਹੀਟ 'ਚ ਹੈ, ਉਹ ਆਪਣੇ ਘੋੜੇ ਤੋਂ ਮਿਲਾਉਣੀ ਹੈ।
ਠੀਕ ਆ ਬਾਈ। ਅੱਛਾ ਜੀ। ਹੂੰ ਹੂੰ ਮਿਲਾਉਣੀ ਆ ਜੀ।
ਹਾਂਜੀ।
ਠੀਕ ਆ ਬਾਈ। ਤੇ ਸਵਾਰੀ ਸਵੂਰੀ ਦੀ ਕਿਵੇਂ ਆ ਬਾਈ ਉਹ?
ਸਵਾਰੀ ਵਿਆਹਾਂ ਵੂਹਾਂ ਵਾਲੇ ਵੀ ਕੰਮ ਕੁੰਮ ਕਰਦੇ ਰਹੇ ਆ ਪਹਿਲਾਂ ਜੀ।
ਅੱਛਾ, ਉਹ ਤੇ ਜੀ।
ਹਾਂ, ਆਪਣੇ ਤਾਂ ਫਿਰ ਇਹ ਬਾਈ ਹੁੰਦੇ ਆ ਜੀ, ਇਹ ਚੜ੍ਹਨ ਚੁੜਨ ਦੇ ਘੱਟ ਸ਼ੌਂਕੀ ਹੈ ਜੀ, ਬਸ ਇੱਕ ਦੋ ਤੜਕੇ ਤੜਕੇ ਇੱਕ ਅੱਧਾ ਗੇੜਾ ਦੇ ਆਉਂਦੇ ਆ।
ਅੱਛਾ ਵੀਰੇ, ਲਾ ਆਉਂਦੇ ਆ।
ਹਾਂ ਬਸ।
ਠੀਕ ਆ ਬਾਈ। ਨਾਲ ਤਰਸੇਮ ਬਾਈ ਸੇਲ ਪਰਚੇਜ ਕਰੀ ਜਾਓ, ਕਿਉਂਕਿ ਆਪਾਂ ਤਾਂ ਪਹਿਲਾਂ ਵੀ ਮੰਡੀਆਂ ਦੇ ਵੀ ਇਕੱਠੇ ਹੁੰਦੇ ਰਹੇ ਆ, ਤਕਰੀਬਨ ਹਰ ਇੱਕ ਮੰਡੀ ਲਾਉਂਦੇ ਹੋ ਤੁਸੀਂ, ਹੁਣ ਸੇਲ ਪਰਚੇਜ ਕਰੀ ਜਾਂਦੇ ਹੋ ਉਰੇ?
ਬਿਲ ਹਾਂ, ਸੇਲ ਪਰਚੇਜ ਦਾ ਕੰਮ ਕਰਦੇ ਹਾਂ ਬਾਈ।
ਠੀਕ ਆ ਜੀ। ਹੋਰ ਆਪਣੇ ਕੋਲ ਕਿਹੜਾ ਕਿਹੜਾ ਜਾਨਵਰ ਆ ਬਾਈ?
ਇੱਕ ਸੰਜਾਫ ਘੋੜੀ ਹੈ ਜੀ, ਆਪਣੇ ਘੋੜੇ ਤੋਂ ਹੀ ਗੱਭਣ ਸੇਲ ਹੈ।
ਅੱਛਾ, ਉਹ ਗੱਭਣ ਆਪਣੇ ਤੋਂ, ਇਹ ਤੋਂ ਗੁਲਾਬ ਜੀ ਤੋਂ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਉਹ ਹੋ ਗਈ ਜੀ ਚਾਲੀ ਬਿਆਲੀ ਕੁ ਦਿਨਾਂ ਦੀ ਲਗਭਗ।
ਬਿਆਲੀ ਦਿਨਾਂ ਦੀ।
ਹਾਂਜੀ।
ਠੀਕ ਆ। ਉਹਦਾ ਕੱਦ ਕੁੱਦ ਕਿੰਨਾ ਜੀ?
ਇੱਕ ਉਹਦਾ ਇਕਾਹਠ ਤੋਂ ਪਲੱਸ ਹੈ ਜੀ, ਵਾਲ ਭੌਰੀਆਂ ਦੀ ਸਾਫ਼ ਹੈ ਜੀ।
ਅੱਛਾ ਜੀ। ਉਸ ਉਸ ਉਹ ਸਵਾਰੀ ਦੀ ਕਿਵੇਂ ਆ ਬਾਈ? ਪਾਸ ਹੈ?
ਉਹ ਸਾਫ਼ ਪਾਸ ਹੈ।
ਸਾਫ ਆ ਜੀ, ਬਿਲਕੁਲ ਠੀਕ ਹੈ।
ਹਾਂਜੀ।
ਉਹ ਉਹਦਾ ਵੀ ਹੈ ਇਰਾਦਾ?
ਉਹ ਕਰ ਲਾਂਗੇ ਜੀ।
ਅੱਛਾ ਜੀ।
ਹਾਂ, ਉਹ ਵੇਚ ਕੇ ਘੋੜੀ ਤੇ
ਤੇ ਇੱਕ ਜਿਹੜੀ ਅਲਵੰਦ ਵਾਲੀ ਆ ਆਪਣੀ ਪੈਂਹਠ ਇੰਚ ਵਾਲੀ?
ਉਹ ਹਜੇ ਤੱਕ ਗੱਭਣ ਕਰਾਵਾਂਗੇ ਜੀ ਆਪਦੇ ਘੋੜੇ ਦੀ।
ਅੱਛਾ, ਵੀ ਚੈੱਕ ਪਾਸ। ਚੱਲ ਕਈ ਵਾਰ ਕੋਈ ਸੱਜਣਾ ਇਹੋ ਜਿਹਾ ਹੁੰਦਾ ਮਿੱਤਰੋ, ਕਰ ਵੀ ਲਿਓ ਕਨੈਕਟ, ਤੁਸੀਂ ਗੱਭਣ ਕਰਾ ਕੇ ਦੇ ਦਿਓ ਭਾਵੇਂ ਅਗਲੇ ਨੂੰ,
ਹਾਂ ਹਾਂ ਹਾਂ, ਗੱਭਣ ਕਰਾ ਕੇ ਦੇਵਾਂਗੇ।
ਹਾਂ, ਗੱਭਣ ਕਰਾ ਕੇ।
ਕਿਉਂਕਿ ਨੌਕਰੀਆਂ ਚੰਗੀਆਂ ਘੋੜੀਆਂ ਬਹੁਤ ਘੱਟ ਮਿਲਦੀਆਂ ਨੇ, ਖਾਸ ਕਰਕੇ ਜਿਹੜੀਆਂ ਚੰਗੀ ਬਲੱਡ ਲਾਈਨ ਦੀਆਂ ਹੋਣ ਬਾਈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ।
ਠੀਕ ਆ ਜੀ। ਤੇ ਇੱਕ ਆਪਾਂ ਨੇ ਹੋਰ ਘੋੜੀ ਬਾਈ ਉਸ ਤੋਂ ਬਾਅਦ ਜੋੜਾ ਦੇਖਿਆ, ਬਿੱਲੀਆਂ ਅੱਖਾਂ ਨੇ ਘੋੜੀਆਂ ਦੋਵੇਂ ਜੀ, ਉਹਦੀ ਕੀ ਡਿਟੇਲ ਆ ਜੀ?
ਉਹ ਸੂਰੇ ਵਾਲੇ ਵਾਲੇ ਵੱਡੇ ਘੋੜੇ ਦੀ ਹੈ ਜੀ, ਵਾਲ ਭੌਰੀਆਂ ਦੀ ਸਾਫ਼ ਆ ਉਹ।
ਅੱਛਾ ਜੀ।
ਬਾਹਠ ਦੇ ਲਗਭਗ ਉਹਦਾ ਕੱਦ, ਬਾਹਠ ਤੋਂ ਬਾਹਰ ਹੀ ਹੋਊ, ਅੰਦਰ ਨਹੀਂ ਹੋਊ।
ਠੀਕ ਆ ਬਾਈ।
ਅਤੇ ਪਿੱਛੇ ਉਹਦੇ ਉਹ ਕੀ ਨਾਂ ਸੀ ਘੋੜੇ ਦਾ ਉਹਦਾ ਜੀ, ਹਾਂ, ਆਦਲ।
ਆਦਿਲ।
ਆ ਅੱਛਾ, ਆਦਲ ਦਾ ਬੱਚਾ ਜੀ।
ਆਦਲ, ਹਾਂਜੀ ਹਾਂਜੀ।
ਠੀਕ, ਉਹ ਬੱਚਾ ਕਿੰਨੇ ਟਾਈਮ ਦਾ ਹੋਊ ਬਾਈ?
ਹੋ ਗਿਆ ਜੀ ਬਿਆਲੀ ਕੁ ਦਿਨਾਂ ਦਾ।
ਬਿਆਲੀ ਕੁ ਦੇ ਨਾਲ। ਅੱਛਾ ਜੀ। ਇਹ ਮਲਾਈ ਹੋਈ ਆ ਘੋੜੀ ਕਿ ਨਾ ਆਪਣੀ ਵੀਰੇ?
ਇਹ ਵੀ ਕੱਲ੍ਹ ਹੀ ਮਿਲਾਈ ਹੈ ਜੀ।
ਅੱਛਾ, ਕੱਲ ਮਲਾਤੀ ਘੋੜੀ ਇਹ। ਠੀਕ ਆ। ਲਓ ਇਹ ਵੀ ਬਾਈ ਦੇਖ ਲਓ ਜੇ ਕਿਸੇ ਸਮਝ 'ਚ ਆਉਂਦੀ ਹੋਈ ਘੋੜੀ।
ਹਾਂ, ਇਹ ਜੋੜਾ ਸੇਲ ਕਰ।
ਹਾਂ, ਜੋੜਾ। ਠੀਕ ਆ ਜੀ। ਇੱਕ ਆਪਾਂ ਲਾਸਟ ਤੇ ਮਾਰਵਾੜੀ ਦਿਖਾਈ ਆ ਵੀਰੇ, ਬਹੁਤ ਸੋਹਣੀ ਹੈ ਜੀ ਉਹ ਵੀ, ਮਾਰਕਾ ਮੂਰਕਾ ਬਹੁਤ ਚੰਗਾ ਉਹਦਾ ਜੀ।
ਹਾਂ, ਉਹ ਉਹਦਾ ਲੱਗ ਬਾਹਠ ਇੰਚ ਕੱਦ ਹੈ ਜੀ ਤੇ ਉਹ ਸਪਤਾਸ਼ ਤੋਂ ਮਿਲੀ ਹੋਈ ਹੈ ਜੀ।
ਠੀਕ ਆ ਬਾਈ। ਅੱਛਾ, ਸਪਤਾਸ਼ ਸੰਦੀਪ ਜੈ ਤੋਂ।
ਉਹ ਸੰਦੀਪ ਬਾਈ ਵਾਲੇ ਤੋਂ।
ਠੀਕ ਠੀਕ ਆ ਵੀਰੇ।
ਹਾਂ ਹਾਂਜੀ।
ਤੇ ਉਹ ਉਹਦੀ ਕੀ ਹੋਰ ਕੀ ਡਿਟੇਲ ਆ, ਉਮਰ ਅਮਰ ਕਿੰਨੀ ਆ ਬਾਈ?
ਸੱਤ ਸਾਢੇ ਕੁ ਛੇ ਸਾਲਾਂ ਦੇ ਲਗਭਗ ਉਮਰ ਹੈ।
ਸਾਢੇ ਛੇ ਸੱਤ ਸਾਲ। ਠੀਕ ਆ ਵੀਰੇ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਉਹ ਵੀ ਸਵਾਰੀ ਸਵੂਰੀ ਦੀ ਬਾਲ ਭੌਰੀ ਦੀ ਪਾਸ ਆ ਜੀ?
ਹਾਂਜੀ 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 ਵਾਲ ਭੌਰੀਆਂ ਸਾਫ। ਉਹ ਆਪ ਉਹ ਹੈਗੀ ਹੈ ਆਦਿ ਰਥ ਦੀ ਜੀ।
ਆਦਿ ਰਥ ਦੀ।
ਹਾਂ, ਗੁਜਰਾਤ 'ਚ ਇੱਕ ਘੋੜਾ ਆਦਿ ਰਥ, ਉਹ ਗੌਰਮੈਂਟ ਹਸਪੀਟਲ ਵਾਲਿਆਂ ਕੋਲ ਹੀ ਆ। ਉਹ ਬਰੀਡ ਬਰੂਡ ਸੁਧਾਰਨ ਵਾਸਤੇ ਹੀ ਉਹਨਾਂ ਨੇ ਉਹ ਕਰ ਰੱਖਿਆ ਸੀ।
ਅੱਛਾ ਬਾਈ।
ਉਹਦੇ ਬੱਚੇ ਬਹੁਤ ਹੈ ਗੁਜਰਾਤ 'ਚ।
ਠੀਕ ਆ ਬਾਈ। ਹੂੰ, ਜਿਵੇਂ ਆਪਾਂ ਨੇ ਉਹ ਕਾਰਡ ਦੇਖਿਆ ਨਾ, ਪ੍ਰੋਪਰ ਐਡਰੈਸ ਆ ਜਿਹੜਾ ਤੁਸੀਂ ਕਾਰਡ ਦੇ ਉੱਪਰ ਮਤਲਬ ਬਣਾਇਆ ਹੋਇਆ, ਉਹਦਾ ਨਕਸ਼ਾ ਵੀ ਬਣਾਇਆ ਹੋਇਆ।
ਹਾਂਜੀ ਹਾਂਜੀ
ਹਾਂ, ਇਹ
ਉਹ ਆਪਾਂ ਇਸ ਟਾਈਮ ਜਿਹੜਾ ਆਪਣਾ ਫਾਰਮ ਦੀ ਪ੍ਰੋਪਰ ਲੋਕੇਸ਼ਨ ਕੀ ਆ ਬਾਈ ਜਿੱਥੇ ਬੈਠੇ ਆਪਾਂ?
ਇਹ ਡੱਬ ਮੰਡੀ ਡੱਬਵਾਲੀ ਤੋਂ ਜੀ ਚਾਰ ਕਿਲੋਮੀਟਰ ਮੰਨ ਲਓ ਚੌਟਾਲਾ ਰੋਡ 'ਤੇ ਪਿੰਡ ਹੈ ਜੀ ਸ਼ੇਰਗੜ੍ਹ।
ਅੱਛਾ ਜੀ। ਅੱਛਾ ਜੀ।
ਹਾਂਜੀ, ਉੱਥੇ।
ਸ਼ੇਰਗੜ੍ਹ, ਠੀਕ ਆ ਜੀ। ਬ੍ਰਦਰ ਹਾਰਸ ਸਟੇਬਲਸ ਆਪਣਾ ਮਤਲਬ ਫਾਰਮ ਆ ਉਰੇ
ਹਾਂਜੀ ਹਾਂਜੀ,
ਫਾਰਮ
ਬਣਾਇਆ ਹੋਇਆ।
ਬਿਲਕੁਲ ਬਿਲਕੁਲ।
ਠੀਕ ਆ ਬਾਈ। ਤੇ ਬਾਈ ਹੋਰ ਸਰਦਾਰ ਜੀ, ਦੇਖੋ ਸ਼ੋਆਂ ਦਾ ਚੈਂਪੀਅਨ, ਤੁਹਾਨੂੰ ਪਹਿਲਾਂ ਹੀ ਇਹਦੇ ਬਾਰੇ ਘੋੜੇ ਬਾਰੇ ਖਬਰ ਸੀ ਜਾਂ ਕਿਵੇਂ ਬਾਈ?
ਉਹ ਐਂ ਤਾਂ ਪਤਾ ਸੀ ਵੀ ਇਹ ਚੈਂਪੀਅਨ ਹੈ ਘੋੜਾ ਬਹੁਤ ਸ਼ੋਆਂ ਦਾ, ਪਰ ਕੋਈ ਲੈਣ ਦਾ ਐਂ ਇਰਾਦਾ ਨਹੀਂ ਸੀ ਉਹਨਾਂ ਦਾ, ਵੇਚਣ ਦਾ ਹੈ ਨਹੀਂ ਸੀ।
ਹਾਂ ਹਾਂ ਹਾਂ। ਅੱਛਾ ਅੱਛਾ ਬਾਈ। ਜਿਵੇਂ ਆਪਾਂ ਕਹਿੰਦੇ ਨੇ ਵੀ ਘੋੜਾ ਆਪਦਾ ਘਰ ਆਪ ਚੁਣਦਾ ਹਨਾ, ਉਵੇਂ ਇਹਨੇ ਆਪਦਾ ਘਰ ਆਪ ਚੁਣਿਆ।
ਹਾਂ, ਉਹ ਭੰਡਾਲ ਸਾਹਿਬ ਦਾ। ਹਾਂ, ਆਪ ਦਾ ਘਰ ਆਪ ਸੁਣਿਆ।
ਠੀਕ ਆ, ਠੀਕ ਆ ਬਾਈ। ਤੇ ਹੁਣ ਆਪਣੇ ਕੋਲ ਅਠਾਰਾਂ ਉੱਨੀ ਘੋੜੀਆਂ ਜਿਹੜੀਆਂ ਕਵਰ ਹੋ ਗਈਆਂ ਤਕਰੀਬਨ, ਇੱਕ ਇੱਕੀ ਹੋ ਗਈਆਂ ਅੱਜ ਦੇ ਹਿਸਾਬ ਨਾਲ।
ਇੱਕੀ ਹੋ ਗਈਆਂ ਜੀ। ਹਾਂਜੀ।
ਠੀਕ ਹੈ।
ਤੇ ਆਪਾਂ ਲਿਆ ਵੀ ਇਹ ਇੱਕ ਤਰੀਕ ਨੂੰ ਹੀ,
ਅੱਛਾ ਜੀ।
ਇੱਥੇ
ਦੋ ਤਿੰਨ ਤਰੀਕ ਨੂੰ, ਸੌਰੀ, ਇੱਥੇ ਤਿੰਨ ਤਰੀਕ ਨੂੰ ਲਿਆਂਦਾ
ਠੀਕ ਹੈ ਜੀ।
ਇੱਕ ਤਰੀਕ ਨੂੰ ਆਪਣੇ ਘਰੇ ਆ ਗਿਆ ਸੀ।
ਪਰ ਇੱਕ ਤਰੀਕ ਨੂੰ ਘਰੇ ਆ ਗਿਆ ਸੀ।
ਘਰੇ ਆ ਗਿਆ ਸੀ।
ਹਾਂਜੀ।
ਜਿਵੇਂ ਮੈਂ ਦੇਖਿਆ ਬਾਈ ਅੱਜ ਆਪਣੇ ਸਾਰੇ ਭਰਾ ਆਏ ਹੋਏ ਆ ਹਨਾ, ਘੋੜਿਆਂ ਦੀ ਤਿਆਰੀ ਵੀ ਸਾਰੇ ਵੀਰ ਕਰ ਰਹੇ ਹਨ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਸਰਦਾਰ ਜੀ ਦੇ ਮਤਲਬ ਕੀ ਰੁਟੀਨ ਰਹਿੰਦਾ ਜੀ, ਦੇਖ ਰੇਖ ਕਿਵੇਂ ਰਹਿੰਦੀ ਹੈ ਬਾਈ?
ਇਹ ਅਸਲ 'ਚ ਜਿੰਨੇ ਤੁਸੀਂ ਦੇਖੀ ਜਾਂਦੇ ਹੋ ਹਨਾ, ਇਹ ਐਂ ਨਹੀਂ ਜਾਂ ਵੀ ਉਹਦਾ ਘੋੜਾ ਜਾਂ ਤੁਹਾਡਾ ਜਾਂ ਮੇਰਾ ਜਾਂ ਇਹਦਾ ਜਾਂ ਕਿਸੇ ਦਾ ਨਹੀਂ, ਇਹ ਇਹ ਸਾਰਿਆਂ ਦਾ ਸਾਂਝਾ ਹੀ ਹੈ ਜੀ।
ਹਾਂਜੀ। ਹੂੰ ਹੂੰ ਹਾਂ ਹਾਂ। ਅੱਛਾ ਬਾਈ।
ਇਹਨੂੰ ਕੋਈ ਵੀ ਜਿਹੜਾ ਵੀ ਸੱਜਣ ਮਿੱਤਰ ਇੱਥੇ ਆਪਣੇ ਕੋਲੇ ਆਉਂਦਾ ਬਾ ਉਹਨੇ ਆਉਣਾ, ਲਗਾਮ ਪਾਉਣੀ ਹੈ, ਗੇੜਾ ਗੂੜਾ ਕਢਾ ਕੇ ਆਪੇ ਅੰਦਰ ਬੰਨ ਜਾਂਦੇ ਆ।
ਹੂੰ ਹੂੰ ਹੂੰ।
ਸੀਲ ਸਾਊ ਹੈ ਇੱਕ, ਹਰੇਕ ਬੰਦੇ ਨੂੰ ਐਂ ਲੱਗਦਾ ਵੀ ਆ ਇੱਕ ਆਪਣੇ ਇੱਥੇ ਆਏ ਸਾਰਿਆਂ ਨਾਲ ਭਾਈਚਾਰਕ ਸਾਂਝ ਹੈ ਜੀ ਸਾਰਿਆਂ ਨਾਲ।
ਅੱਛਾ ਬਾਈ। ਹਾਂ। ਹੂੰ।
ਹੁਣ ਪਵਨ ਦੇ ਲਾਈਜ਼ਨ ਬਹੁਤ ਹੈ ਜੀ ਇੱਥੇ ਲੋਕਲ, ਇਹਦਾ ਘੱਟੋ ਘੱਟ ਐਂ ਮੰਨ ਲਓ ਵੀ ਵੀਹ ਪੱਚੀ ਇਹਦੇ ਬੇਲੀ ਮਿੱਤਰ ਇੱਥੇ ਆਉਂਦੇ ਹੀ ਆਉਂਦੇ ਆ।
ਅੱਛਾ ਜੀ। ਹੂੰ ਹੂੰ।
ਆਪਣਾ ਤਾਂ ਚਲੋ ਸ਼ਹਿਰ ਦੂਰ ਆ ਜਾਂਦਾ ਜੀ, ਇਹਦੇ ਵੀਹ ਪੱਚੀ ਬੇਲੀ ਮਿੱਤਰ ਇੱਥੇ ਆਉਂਦੇ ਹੀ ਆਉਂਦੇ ਆ ਡੇਲੀ, ਗੇੜਾ ਗੂੜਾ ਮਾਰ ਕੇ।
ਹਾਂਜੀ ਹਾਂਜੀ। ਅੱਛਾ ਬਾਈ।
ਫਿਰ ਉਹ ਉਹ ਕੁਛ ਉਹ ਫਰੈਂਡਲੀ ਹੋ ਗਿਆ, ਫਿਰ ਇਹ ਸਾਰਿਆਂ ਦਾ ਸਾਂਝਾ ਹੀ ਹੈ ਬਾਈ।
ਠੀਕ ਹੈ ਬਾਈ। ਜਦੋਂ ਘੋੜੇ ਦੇ ਹੱਥ ਫੇਰੀ ਰਵੇ ਨਾ, ਫਿਰ ਬਾਈ ਘੋੜਾ ਭਿੱਜ ਜਾਂਦਾ ਬੰਦਿਆਂ ਦੇ, ਫਿਰ ਉਹ ਉਪਰਾ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ
ਅੱਜ ਵੀ ਇਹ ਜਦ ਖੜਿਆ ਆਪਾਂ ਵੀ ਆਰਾਮ ਨਾਲ ਐਨ ਸ਼ਾਟ ਵਧੀਆ ਦਿੱਤੇ ਨੇ ਨੇ ਬਾਈ।
ਹਾਂਜੀ ਹਾਂਜੀ।
ਠੀਕ। ਇਹ ਤਰਸੇਮ ਘੋੜਾ ਭੰਡਾਲ ਸਾਹਿਬ ਹੋਰਾਂ ਦੀ ਬਰੀਡ ਹੋਇਆ, ਕਿੱਥੇ ਬਰੀਡ ਹੋਇਆ ਜੀ ਇਹ?
ਇਹ ਹੋਇਆ ਜੀ ਅ, ਬਿਰਦੀ ਸਾਹਿਬ ਦੇ ਘਰੇ ਕਪੂਰਥਲੇ।
ਅੱਛਾ, ਉਹ ਕੋਰੀਡੋਰ ਖੁਲਵਾਇਆ।
ਕਪੂਰਥਲਾ, ਹਾਂਜੀ, ਕੋਰੀਡੋਰ ਵਾਲੇ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਘਰੇ ਬਰੀਡ ਹੋਇਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਦੇਖ ਰੇਖ ਇਹਨਾਂ ਦੀ ਭੰਡਾਲ ਸਾਹਿਬ ਕਰਦੇ ਸੀ।
ਠੀਕ ਆ ਬਾਈ।
ਤੇ ਉੱਥੋਂ ਚਲੋ ਥੋੜਾ ਸਬੱਬ ਬਣ ਗਿਆ, ਘੋੜਾ ਆਪਣੇ ਕੋਲ ਆ ਗਿਆ ਬਾਈ।
ਹਾਂ, ਉੱਥੋਂ ਉਹਨਾਂ ਨਾਲ ਬਸ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਤੁਹਾਨੂੰ ਘੋੜਾ ਦਿਖਾਇਆ ਆਪਾਂ ਨੇ ਅੱਜ ਗੁਲਾਬ ਜੀ। ਜੀ ਤੁਹਾਨੂੰ ਦੋ ਦੰਦ ਚੈਂਪੀਅਨ ਬਛੇਰਾ ਦਿਖਾਇਆ ਮੈਨੇ ਗੁਲਾਬ ਜੀ, ਜਿਹਦਾ ਪਹਿਲਾ ਨਾਂ ਸਰਦਾਰ ਜੀ ਸੀ। ਸ਼ਹਿਜ਼ਾਦ ਘੋੜੇ ਦਾ ਬੱਚਾ, ਸ਼ਹਿਜ਼ਾਦ ਘੋੜਾ ਹੈਗਾ ਸੇਖੋਂ ਸਟੱਡ ਫਾਰਮ ਤਲਵੰਡੀ ਮਲਕ ਜੀ। ਉਹ ਘੋੜਾ ਵੀ ਬਹੁਤ ਟੌਪ ਦਾ ਜੀ। ਦਲਸ਼ੇਰ ਕਾਕੀ ਦਾ, ਦਲਸ਼ੇਰ ਕਾਕੀ ਆ ਗਿਆ ਅਰਜਨ ਦਾ, ਜਿਹੜਾ ਬਾਈ ਮਿੰਟੂ ਕੋਲ ਹੁੰਦਾ ਸੀ। ਬਲੱਡ ਬਹੁਤ ਚੰਗਾ ਬਾਈ। ਇਸ ਲਾਈਨ ਦੇ ਵਿੱਚ ਆਪਾਂ ਦੇਖਿਆ ਸਫਾਈ ਬਹੁਤ ਆ, ਸਫਾਈ ਦੇ ਨਾਲ ਨਾਲ ਮਜ਼ਬੂਤੀ ਤੇ ਕੱਦ ਕਾਠ ਵੀ ਬਹੁਤ ਆ। ਇਕੱਤੀ ਹਜ਼ਾਰ ਵੀਰ ਉਹਨਾਂ ਨੇ ਫੀਸ ਰੱਖੀ ਹੋਈ ਆ। ਬਾਈ ਨਾਲ ਗੱਲਬਾਤ ਕਰ ਲਿਓ ਜਿਸ ਕਿਸੇ ਭਰਾ ਨੂੰ ਸਟੱਡ ਸਰਵਿਸ ਚਾਹੀਦੀ ਹੋਈ ਗੁਲਾਬ ਜੀ ਤੋਂ। ਤੇ ਬਾਕੀ ਦੋ ਤਿੰਨ ਘੋੜੀਆਂ ਵੀ ਵਿਕਾਊ ਨੇ, ਇੱਕ ਮਾਰਵਾੜੀ ਤੇ ਨੁਕਰੀਆਂ। ਵੀਰ ਨੂੰ ਤੁਸੀਂ ਫੋਨ ਕਰ ਲਿਓ ਜੇ ਕੋਈ ਵੀ ਜਾਨਵਰ ਤੁਹਾਨੂੰ ਚੰਗਾ ਲੱਗਦਾ ਹੋਇਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।